Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ। ਜਿਵੇਂ ਕਿ ਪਤਾ ਗਾਹਕਾਂ ਨੂੰ, ਸਾਡੀ ਸੇਲ ਚੱਲ ਪਈ ਹੈ 2 ਮਈ ਤੋਂ ਲੈ ਕੇ 15 ਮਈ ਤੱਕ ਭਾਰੀ ਸੇਲ ਲੱਗ ਗਈ ਹੈ। ਜਲਦੀ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ।
ਵੀਰ ਜੀ, ਧਾਗੇ ਦੀ ਕਢਾਈ ਵਾਲਾ ਸੂਟ ਦਿਖਾਓ, ਜਿਹੜਾ ਅੱਜ ਕੱਲ੍ਹ ਬਾਜ਼ਾਰਾਂ ਮਾ ਚੱਲਦਾ ਪਿਆ, ਜਿਹੜਾ ਗਲੇ 'ਤੇ ਵੀ ਕਢਾਈ ਹੋਵੇ, ਪੱਲੇ 'ਤੇ ਵੀ ਕਢਾਈ ਹੋਵੇ।
ਸਾਰੇ ਟ੍ਰੈਂਡਿੰਗ ਆਰਟੀਕਲ ਦਊਂਗਾ ਜੀ, ਧਾਗੇ ਦੀ ਕਢਾਈਆਂ ਵਾਲੇ। ਆ ਲਓ ਜੀ, ਚੈੱਕ ਕਰ ਲਓ, ਆ ਲਓ।
ਓ ਵਾਹ ਜੀ ਵਾਹ, ਕਿਆ ਸੋਹਣਾ ਧਾਗੇ ਦਾ ਕਢਾਈ ਹੈ ਵੀਰ ਜੀ।
ਧਾਗੇ ਦਾ ਕੰਮ ਹੈ ਗਲੇ ਵਾਲਾ, ਸੇਮ ਪੌਂਚਿਆਂ ਤੇ ਕੰਮ ਹੋਇਆ ਵਾ, ਬਾਜੂ ਤੇ ਵਰਕ ਹੋਇਆ ਮਹਿੰਗਾ ਨਹੀਂ, ਰੇਟਾਂ ਦਾ ਕਰਨਾ ਫਾਇਦਾ।
ਵਾ। ਇਹ ਤਾਂ ਮਹਿੰਗਾ ਹੋਣਾ ਵੀਰ ਜੀ। ਓ ਵਾਹ ਜੀ ਵਾਹ, ਇਹ ਤਾਂ ਤੁਹਾਡੇ ਵਾਲੇ ਦਾ ਕੱਟ ਵਰਕ ਵੀ ਹੈਗਾ ਚੁੰਨੀ ਪਾ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਰੇਟ ਦੇ ਦੇਣਾ ਇਹੋ ਜਿਹਾ ਕੱਪੜਾ ਹੈਗਾ ਪਿਓਰ ਕਾਟਨ, ਪਿਓਰ ਕਾਟਨ ਹੋਊਗਾ, ਪਿਓਰ ਕਾਟਨ।
ਓ ਵਾਹ ਜੀ
ਦੇ ਵਿੱਚ ਵਿੱਚ ਡਾਟ ਡਾਟ ਪਏ ਹੋਏ ਆ, ਬਹੁਤ ਹੀ ਪਿਆਰਾ ਕੱਪੜਾ ਏ।
ਕੱਪੜਾ ਤਾਂ ਬਹੁਤ ਵਧੀਆ, ਮੈਂ ਹੱਥ ਲਾ ਕੇ ਦੇਖਿਆ।
ਕੱਪੜਾ ਇੱਕ ਨੰਬਰ ਹੋਊਗਾ ਜੀ, ਚੋਟੀ ਦਾ ਕੱਪੜਾ ਏ। ਬਾਜ਼ਾਰ ਦਾ ਰੇਟ ਹੈਗਾ 1200, 1500, ਪਰ ਏਕੇ ਕਲੈਕਸ਼ਨ ਨੇ ਕਰਤਾ 499 ਰੁਪਏ ਦਾ।
ਦੇਖ ਲਓ, ਰੇਟ ਦਾ ਭੁਲੇਖਾ ਤਾਂ ਨਹੀਂ ਹੈਗਾ?
ਨਹੀਂ ਨਹੀਂ ਜੀ, ਰੇਟ ਦਾ ਕੋਈ ਭੁਲੇਖਾ ਨਹੀਂ।
ਦੇਖ ਲਓ, ਮੈਂ ਹੁਣੇ ਪੁੱਛ ਕੇ ਆਇਆ ਤਾ ਨਾਲ ਵਾਲੇ ਨੂੰ, 950 ਦਾ ਕਹਿੰਦਾ ਤਾ।
ਨਹੀਂ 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 ਨਹੀਂ, 950 ਨਹੀਂ।
ਉਹਦੀ ਤੇ ਚੁੰਨੀ ਕੱਟ ਵਰਕ ਵੀ ਨਹੀਂ ਦੀ, ਇਹਦੀ ਚੁੰਨੀ ਵੀ ਕੱਟ ਵਰਕ ਹੈ।
ਆ ਲਓ ਜੀ।
ਲੈਸ ਵਾਲੇ ਦਾ ਦੱਸੋ ਕਿਆ ਰੇਟ ਹੈ?
ਲੈਸ ਵਾਲੇ ਵੀ ਆਹੀ ਰੇਟ ਲਾਉਂਗਾ ਜੀ, 499 ਰੁਪਏ। ਮਾਲ ਆ ਗਿਆ ਫੁੱਲ, ਗਲਾ, ਪੱਲਾ, ਬਾਜੂ ਵਰਕ, ਸਾਰਾ ਧਾਗੇ ਦਾ ਕੰਮ ਹੈ।
ਓ ਵਾਹ ਜੀ ਵਾਹ, ਇਹ ਤਾਂ ਟੂ ਸ਼ੇਡ ਆ ਗਿਆ ਧਾਗਾ ਵੀ ਵਿੱਚ ਮਾ।
ਪਹਿਲਾਂ ਆਓ, ਪਹਿਲਾਂ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਬਾਜ਼ਾਰ ਦਾ ਰੇਟ ਹੈਗਾ 1000, 1200, 1500, ਪਰ ਏਕੇ ਕਲੈਕਸ਼ਨ ਨੇ ਕਰਤਾ 499 ਰੁਪਏ ਦਾ।
499, 499।
ਹਾਂਜੀ ਹਾਂਜੀ, 499।
ਉਹ ਆ ਸੈਲਫ ਵਾਲਾ, ਸੈਲਫ ਵਾਲਾ?
ਸਾਰੇ 499 ਮਿਲੂਗੇ ਜੀ, ਸਾਰੇ 499। ਦੁਪੱਟੇ ਸਾਰਿਆਂ ਦੇ ਕੱਟ ਵਰਕ। ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆ ਲਓ, ਡਿਜ਼ਾਈਨ ਦੇਖੀ ਜਾਓ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਦੁਪੱਟੇ ਸਭ ਦੇ
ਡਿਜ਼ਾਈਨ ਕਿਆ, ਰੰਗ ਵੀ ਤੁਹਾਡੇ ਤੋਂ ਬਹੁਤ ਸੋਹਣੇ ਸੋਹਣੇ ਸੂਟਾਂ ਦੇ।
ਕਲਰ ਤਾਂ ਇੰਨੇ ਕੁ ਦੇ ਦੂੰਗਾ, ਬਸ ਪੁੱਛਿਓ ਹੀ ਨਾ ਤੁਸੀਂ। ਕਿੰਨੇ ਦਾ? 499 ਰੁਪਏ ਦਾ ਦਊਂਗਾ ਕੰਮ।
ਇਹ ਵਾਲੇ ਡਿਜ਼ਾਈਨ ਮਾ ਲਵੈਂਡਰ ਵੀ ਮਿਲ ਜੂਗਾ?
ਹਾਂਜੀ ਹਾਂਜੀ, ਲਵੈਂਡਰ ਵੀ ਦਊਂਗਾ। ਹੁਣੇ ਦਿਖਾਉਂਦਾ ਲਵੈਂਡਰ ਕਲਰ ਵੀ ਤੁਹਾਨੂੰ, 1 ਮਿੰਟ ਦਿਓ ਜੀ। ਆ ਲਓ, ਕਰੋ ਚੈੱਕ ਪਹਿਲਾਂ ਦੁਪੱਟਾ। ਬਾਜ਼ਾਰ ਮਾ ਕੱਲਾ ਦੁਪੱਟਾ ਹੀ 200 ਰੁਪਏ ਦਾ ਵਿਕ ਰਿਹਾ ਕੱਟ ਵਰਕ ਵਾਲਾ ਜੀ।
ਐਂ ਤਾਂ ਨਹੀਂ ਹੋਊਗਾ ਕੁਝ ਸੂਟ ਬਿਨਾਂ ਕੱਟ ਵਰਕ ਤੇ ਮਿਲ ਜੂਗੇ?
ਆ ਲਓ ਦੁਪੱਟਾ। ਨਾ ਨਾ ਨਾ, ਹਰ ਇੱਕ ਸੂਟ ਕੱਟ ਵਰਕ ਦੇ ਵਿੱਚ ਦਊਂਗਾ ਜੀ, ਕੱਟ ਵਰਕ ਦੇ ਵਿੱਚ। ਆ ਲਓ, ਮਾਲ ਦੀ ਕੁਆਂਟਿਟੀ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਫੁੱਲ ਸਟਾਕ ਆ ਗਿਆ ਏ।
ਕੁਆਂਟਿਟੀ ਤਾਂ ਵੀਰੇ ਤੁਹਾਡੇ ਕੋਲ ਬਹੁਤ ਆ, ਮੈਂ ਕਹਿੰਦਾ ਸਾਰੀ ਰਾਤ ਖੁਲਵਾਇਆ ਜਾਵੇ ਤੁਹਾਡੇ ਨਾਲ ਤਾਂ ਵੀ
ਨਾ ਨਾ ਨਾ, ਇੰਨਾ ਨਹੀਂ ਖੋਲਣੇ ਆਪਾਂ ਨੇ, ਐਂ ਦਿਖਾ ਰਹੇ, ਸਕਰੀਨਸ਼ਾਟ ਮਾਰੀ ਜਾਓ ਜਿਹੜੇ ਜਿਹੜੇ ਮੇਰੀ ਭੈਣਾਂ ਨੂੰ ਪਸੰਦ ਆ ਰਹੇ ਆ ਡਿਜ਼ਾਈਨ। ਆ ਲਓ, ਮਾਲ ਆ ਗਿਆ ਫੁੱਲ।
499 ਰੁਪਏ।
ਆ ਲਓ, 499, 499, ਕੋਈ 1200 ਨਹੀਂ, ਕੋਈ 1500।
ਇੱਕ ਵੀਰ ਜੀ, ਤੁਸੀਂ ਨਾ ਮਾੜਾ ਜਿਹਾ ਨਾ ਮੋਬਾਈਲ ਨੰਬਰ ਦੱਸੋ।
98147 67800। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮਾਲ ਦੀ ਕੋਈ ਕਮੀ ਨਹੀਂ। ਆ ਲਓ, ਚੱਕੋ। ਆ ਲਓ, ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ, ਫੁੱਲ ਮਾਲ ਆ ਗਿਆ। ਆ ਲਓ, ਚੱਕੋ।
ਆ ਲਓ ਜੀ, ਚੱਕੋ, ਹਰ ਇੱਕ ਸੂਟ ਦਾ ਅਲੱਗ। ਆ ਲਓ, ਕਲਰ ਵੀ ਆਹੀ ਰੇਟ ਦਊਂਗਾ 499 ਰੁਪਏ ਚ।
ਉਹ ਵਾਹ, ਸਕਾਈ ਬਲੂ ਰੰਗ ਵੀ, ਆਹ ਤਾਂ ਕੁੜੀਆਂ ਦਾ ਰੰਗ ਹੈ, ਬਹੁਤ ਡਿਮਾਂਡ ਵਿੱਚ ਚੱਲਦਾ।
ਫੁੱਲ ਡਿਮਾਂਡ ਵਾਲਾ ਸੂਟ ਹੈ, ਬਾਜ਼ਾਰ ਦਾ ਰੇਟ ਹੈਗਾ 1200, 1500, ਪਰ ਏਕੇ ਕਲੈਕਸ਼ਨ ਨੇ ਕਰਤਾ 499 ਰੁਪਏ ਦਾ। ਆ ਲਓ, ਕਰੋ ਚੈੱਕ ਮਾਲ। ਆ ਲਓ ਜੀ, ਕਰੋ ਚੈੱਕ। ਆ ਲਓ ਜੀ, ਚੱਕੋ ਜੀ।
ਇਹ ਤਾਂ ਬਹੁਤ ਵਧੀਆ ਚੀਜ਼ ਹੈ, ਕਿਸੇ ਨੂੰ ਵਰੀ ਮਾ ਲਾਣੇ ਸੂਟ
ਆ ਲਓ ਜੀ, ਚੱਕੋ ਜੀ। 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਸੇਲ ਲੱਗ ਗਈ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆ ਲਓ, ਕਰੋ ਚੈੱਕ ਡਿਜ਼ਾਈਨ।
ਉਹ ਵਾਹ ਜੀ ਵਾਹ।
ਆ ਲਓ ਜੀ, ਕਰੋ ਚੈੱਕ।
ਇਹਦਾ ਵੀਰੇ ਕੱਪੜਾ ਤਾਂ ਪੂਰਾ ਹੋਊਗਾ?
ਸਾਰੇ 500-500 ਦੀ, ਸਾਰੇ 500-500 ਦੇ। ਆ ਲਓ, ਦੇਖ ਲਓ ਇੱਧਰ ਨੂੰ ਹੋ ਕੇ, ਕੋਈ ਗੱਲ ਨਹੀਂ। ਆ ਲਓ, ਮਾਰੋ ਨਿਗਾਹ। 500 ਰੁਪਏ ਦਾ, ਕੋਈ ਗੱਲ ਹੀ ਨਹੀਂ ਜੀ। ਦੇਖੋ ਤੁਸੀਂ, ਕੱਪੜਾ ਦੇਖੋ ਕਿੰਨਾ ਟੌਪ ਦਾ। ਬਾਜ਼ਾਰ ਮਾ ਵਿਕਦਾ 1200 ਦਾ, 1500 ਦਾ, ਪਰ ਏਕੇ ਕਲੈਕਸ਼ਨ ਨੇ ਦੇਣਾ 499 ਰੁਪਏ ਦਾ। ਆ ਲਓ ਜੀ, ਕੱਪੜਾ ਪਿਓਰ ਕਾਟਨ ਹੈ ਜੀ।
ਵੀਰੇ, ਕੱਪੜਾ ਪੂਰਾ 5 ਮੀਟਰ ਹੋਊਗਾ ਨਾ?
ਹਾਂਜੀ ਹਾਂਜੀ, 5 ਮੀਟਰ ਹੋਊਗਾ ਜੀ। ਆ ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਡਿਜ਼ਾਈਨਿੰਗਾਂ ਕਰ ਲਓ ਚੈੱਕ, ਮਾਲ ਆ ਗਿਆ ਫੁੱਲ। ਆ ਲਓ ਜੀ, ਕਾਟਨ ਦਾ ਦਿਖਾਵਾਂ ਕੋਈ ਕਾਟਨ ਦਾ ਸੈਂਪਲ ਤੁਹਾਨੂੰ? ਆ ਲਓ।
ਹਾਂਜੀ ਹਾਂਜੀ।
ਕਰੋ ਚੈੱਕ।
ਇੱਕ ਆਲ ਓਵਰ ਸੂਟ ਚੱਲਦੇ ਆ, ਉਹ ਵੀ ਦਿਖਾਓ।
ਆ ਲਓ, ਆਲ ਓਵਰ ਕਾਟਨ ਦਾ ਸੂਟ।
ਇਹ ਬਾਜ਼ਾਰ ਦਾ 750, 850 ਵਿਕਦਾ, ਤੁਹਾਡੇ
ਬਾਜ਼ਾਰ ਮਾ ਵਿਕਦਾ ਹੋਣਾ, ਬਾਜ਼ਾਰਾਂ ਦਾ ਨਹੀਂ ਸਾਨੂੰ ਪਤਾ ਕਿੰਨੇ ਦਾ ਵਿਕਦਾ, ਕਿੰਨੇ ਦਾ ਨਹੀਂ। ਏਕੇ ਕਲੈਕਸ਼ਨ ਨੇ ਦੇਣਾ 299 ਰੁਪਏ ਦਾ।
ਸਿਰਫ 299 ਰੁਪਏ ਦੇ ਨਾਲ ਕਾਟਨ ਦੁਪੱਟਾ, 100 ਰੁਪਏ ਦਾ ਦੁਪੱਟਾ ਹੀ ਹੁੰਦਾ ਹੈ।
ਕਾਟਨ ਦਾ ਦੁਪੱਟਾ 299 ਰੁਪਏ ਮਾ। ਆ ਲਓ, ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨਿੰਗ। ਬਾਜ਼ਾਰ ਦਾ ਰੇਟ ਹੈਗਾ 500, 700, 800, ਜੋ ਵੀ ਹੈਗਾ ਸਾਨੂੰ ਨਹੀਂ ਪਤਾ। ਸਾਡਾ ਰੇਟ 299 ਰੁਪਏ।
ਸਿਰਫ 299 ਰੁਪਏ।
ਮਾਲ ਜਿੰਨਾ ਮਰਜ਼ੀ ਲੈ ਲਿਓ, ਵੈਰਾਈਟੀ ਜਿੰਨੀ ਮਰਜ਼ੀ ਲੈ ਲਿਓ, ਪ੍ਰਿੰਟ ਜਿੰਨੇ ਮਰਜ਼ੀ ਲੈ ਲਿਓ।
ਇੱਕ ਜਿਹੜਾ ਪ੍ਰਿੰਟਡ ਸੂਟ ਚੱਲ ਰਿਹਾ ਕੁੜੀਆਂ ਦਾ, ਉਹ ਵੀ ਦਿਖਾਓ। ਇੱਕ ਜਿਹੜਾ ਬਟਨਾਂ ਜਿਹੇ ਵਾਲਾ ਚੱਲ ਰਿਹਾ 3D suit.
ਆ ਲਓ ਜੀ, 3D suit ਵੀ ਮਿਲੂਗਾ, ਜਿਹੜਾ ਵੀ ਕਹੋਗੇ ਸੂਟ ਸਾਰੇ ਮਿਲੂਗੇ, ਜਿਹੜੀ ਮਰਜ਼ੀ ਫੋਟੋ ਲੈ ਆਇਓ, ਸੇਮ ਸੂਟ ਦਊਂਗੇ। ਆ ਲਓ।
ਇਹਦੀ ਦੁਪੱਟਾ, ਬਾਟਮ ਵੀ ਵਾਈਟ ਹੈ ਕਿਆ?
ਬਾਟਮ ਵਾਈਟ ਹੋਊਗੀ ਵੀਰ ਜੀ, ਜੋ
ਵਾਹ ਜੀ ਵਾਹ, ਤੁਹਾਡੇ ਤਾਂ ਪੌਂਚੇ ਵੀ ਕੱਢੇ ਪਏ ਆ।
ਆ ਲਓ, ਪੌਂਚੇ ਵੀ ਕੱਢੇ ਵੇ, ਮਾਲ ਵੀ ਮਿਲੂਗਾ ਫੁੱਲ। ਕੋਈ ਇੱਕ ਅੱਧਾ ਸੂਟ ਰੱਖ ਕੇ ਵੀਡੀਓ ਨਹੀਂ ਬਣਾਣੀ ਆਪਾਂ ਨੇ, ਫੁੱਲ ਮਾਲ ਪਿਆ, ਜਿੰਨੇ ਮਰਜ਼ੀ ਸੂਟ ਲੈ ਲਿਓ। ਆ ਲਓ, ਡਿਜ਼ਾਈਨਿੰਗ ਕਰ ਲਓ ਚੈੱਕ। ਰੇਟ ਇਹੋ ਜਿਹੇ ਦੇ ਦੇਣੇ ਬਾਜ਼ਾਰਾਂ ਨੂੰ, ਬਾਅਦ ਤਸੱਲੀ ਮੱਚ ਜਾਣੀ ਇਸ ਵਾਰ।
ਵਾਹ ਜੀ ਵਾਹ।
ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ। ਬਾਜ਼ਾਰ ਮਾ ਵਿਕ ਰਿਹਾ 500-500, 800-800 ਰੁਪਏ। ਆ ਲਓ, ਕਰੋ ਚੈੱਕ, 299 ਰੁਪਏ ਦਾ।
299, 299।
299 ਰੁਪਏ। ਇਹ ਤੋਂ ਇਲਾਵਾ
ਔਰਗੈਂਜਾ ਦੇ ਸੂਟ ਵੀ ਦਿਖਾ ਦਿਓ, ਜਿਹੜੇ ਫੁੱਲ ਪਿਓਰ ਸਲਵਾਰਾਂ ਦੇ ਨਾਲ ਹੁੰਦੇ ਆ।
ਔਰਗੈਂਜਾ ਦਾ ਵਿਆਹ ਸ਼ਾਦੀਆਂ ਵਾਲਾ ਸੂਟ ਬਾਜ਼ਾਰ ਮਾ ਵਿਕ ਰਿਹਾ 3500-3500 ਰੁਪਏ ਦਾ। ਇਹ ਮੈਂ ਡਿਜ਼ਾਈਨ ਦਊਂਗਾ 200 ਤੋਂ ਲੈ ਕੇ 500 ਡਿਜ਼ਾਈਨ। ਬਾਜ਼ਾਰ ਦਾ ਰੇਟ ਹੋਣਾ 2000, 3000, ਪਰ ਏਕੇ ਕਲੈਕਸ਼ਨ ਨੇ ਕਰਤਾ।
ਇਹ ਤਾਂ ਵੀਰੇ ਅਸੀਂ ਵਿਸਾਖੀ ਪਾ ਵੀ ਲਾਈ ਤੀ ਸੇਲ।
ਹਾਂਜੀ ਹਾਂਜੀ, ਦੁਬਾਰਾ ਫੇਰ ਲੱਗੀ ਹੈ, ਫੇਰ ਮਾਲ ਆ ਗਿਆ ਦੁਬਾਰਾ ਵਾ ਦੱਬ ਕੇ। 899, 899। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਆ ਲਓ, 3550 ਵਾਲਾ ਸੂਟ ਆ, 899 ਰੁਪਏ ਦਾ ਲੱਗਣਾ ਸਿਰਫ।
899, ਐਨੇ ਦਾ ਕੱਲਾ ਵਰਕ ਹੋਇਆ ਪਿਆ ਸੂਟ ਦੇ ਉੱਪਰ।
ਪੱਲੇ ਦੇ ਕੰਮ, ਬਾਜੂ ਦੇ ਕੰਮ।
ਚੁੰਨੀ ਪਲੇਨ ਤਾਂ ਨਹੀਂ ਹੈਗੀ?
ਨਹੀਂ, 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 ਚੁੰਨੀਆਂ ਕਢਾਈਆਂ
ਵਾਲੀਆਂ। ਪੌਂਚੇ ਵੀ ਕੱਢੇ ਪਏ, ਨਾਲ ਪਿਓਰ ਦੀ ਸਲਵਾਰ, 600 ਰੁਪਏ ਦੇ ਕੱਲੀ ਪਿਓਰ ਦੀ ਸਲਵਾਰ ਹੁੰਦੀ ਆ।
ਲਓ ਚੱਕੋ, 899 ਮੈਂ ਪੂਰਾ ਸੂਟ ਦਊਂਗਾ ਵਿਦ ਦੁਪੱਟਾ।
ਆ ਲਓ ਜੀ, ਦੇਖ ਲਓ, ਰੇਟ ਮਾ ਨਾ ਫਰਕ ਹੋਵੇ।
ਨਹੀਂ ਜੀ, ਨਹੀਂ।
ਦੁਪੱਟਾ ਹੀ ਕੱਲਾ 400 ਰੁਪਏ ਦਾ ਆ।
ਜੋ ਰੇਟ ਕਹਿਤਾ ਉਹੀ ਮਿਲੂਗਾ ਜੀ।
ਪਲੇਨ ਦੁਪੱਟਾ ਜਿਹੜਾ ਡਾਈ ਕਰਾਣੇ ਵਾਲਾ ਹੁੰਦਾ, 400 ਰੁਪਏ ਦਾ ਇਹਦੇ ਨਾਲ ਦਾ, ਇਹਦੇ ਕਢਾਈ ਹੋਈ ਵੀ ਦੁਪੱਟੇ ਪਾ।
ਇੱਕੋ ਰੇਟ 899 ਰੁਪਏ ਮਾ ਔਰਗੰਜਾ ਦਾ ਸੂਟ, ਪਿਓਰ ਵਿਸਕੋਸ ਔਰਗੰਜਾ।
ਵਾਹ ਜੀ ਵਾਹ।
ਬਾਜ਼ਾਰ ਮਾ ਕੋਈ ਵੇਚ ਰਿਹਾ 2500, ਕੋਈ ਵੇਚ ਰਿਹਾ 3000। ਨਾਲ ਦੁਪੱਟਾ ਲੱਗਿਆ ਫੁੱਲ ਪਿਓਰ ਦਾ, 899 ਰੁਪਏ ਲਾ ਕੇ ਦਊਂਗਾ ਇੱਕੋ ਰੇਟ।
ਇੱਕ ਜਿਹੜਾ ਮੈਂ ਨਾ ਅਜੇ ਵਿਆਹ ਵਾਲੀ ਕੁੜੀ ਨੂੰ ਲਾਣਾ ਸੂਟ, ਉਹ ਵਾਲਾ ਸੂਟ ਦੋ ਕੋਈ ਰਾਣੀ ਰੰਗ ਮਾ।
ਆ ਲਓ ਚੱਕੋ ਰਾਣੀ ਕਲਰ ਦੇ ਵਿੱਚ ਸੂਟ।
ਇਹਦਾ ਰੇਟ ਜ਼ਰੂਰ ਤੁਸੀਂ ਮਹਿੰਗਾ ਦੱਸੋਗੇ।
ਨਹੀਂ, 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 ਰੇਟ ਰਹੂਗਾ ਉਹੀ ਜੋ ਤੁਹਾਨੂੰ ਚੱਲ ਰਿਹਾ। ਬਾਜ਼ਾਰ ਦਾ ਰੇਟ 1500, 2000, ਏਕੇ ਕਲੈਕਸ਼ਨ ਤੇ 899 ਰੁਪਏ ਦਾ ਮਿਲੂਗਾ ਤੁਹਾਨੂੰ ਦੁਪੱਟਾ।
ਦੇਖ ਲਓ, ਪੌਂਚੇ ਵੀ ਇਹਦੇ ਕੱਢੇ ਵੇ।
ਪੌਂਚੇ ਕੱਢੇ ਵੇ ਹੋਣਗੇ ਜੀ, ਜਿਵੇਂ ਹੈਗਾ ਉਵੇਂ ਹੀ ਹੋਊਗਾ ਸੂਟ ਆ।
ਸਲਵਾਰ ਵੀ ਪਿਓਰ ਦੀ ਹੈ।
ਨਾਲ ਦੁਪੱਟਾ ਵੀ ਕੱਢਿਆ ਵਾ ਹੋਊਗਾ। ਬਾਜ਼ਾਰ ਦਾ ਰੇਟ 2000, 3000, 2500, ਪਰ ਏਕੇ ਕਲੈਕਸ਼ਨ ਤੇ 899 ਰੁਪਏ ਦਾ।
ਐਂ ਕਰੋ, ਇੱਕ ਪੂਰਾ ਦਿਖਾਓ ਹੈਵੀ ਸੂਟ।
ਆ ਲਓ ਜੀ, ਚੱਕੋ ਪੂਰਾ ਫੁੱਲ ਹੈਵੀ ਸੂਟ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ
ਇਹਦਾ ਸਾਰੇ ਕੰਮ ਤਿੱਲੇ ਦਾ ਹੋਇਆ ਪਿਆ ਸੂਟ ਦੇ ਉੱਪਰ, ਨਾਲ ਧਾਗਾ ਵੀ ਹੋਇਆ ਪਿਆ।
ਵਾਲਾ, 699 ਵਾਲਾ ਦੋ ਥੋੜਾ ਜਿਹਾ ਮਾਲ।
ਇਹਦੇ ਬਾਅਦ ਧਾਗਾ ਵੀ ਕਢਾਈ ਹੋਈ ਵੀ। ਵਾਹ ਜੀ ਵਾਹ, ਇੰਨੇ ਸੋਹਣੇ ਸੋਹਣੇ ਸੂਟ।
ਆ ਲਓ।
ਇਹ ਤਾਂ 8-800 ਰੁਪਏ ਦੀ ਕੱਲੀ ਕਢਾਈਆਂ ਹੋਈਆਂ ਵੀ ਲੱਗਦੀ ਸੂਟਾਂ ਦੀ।
ਐਹੀਂ ਹੈ ਜੀ, ਐਹੀਂ ਏਕੇ ਵਾਲੇ ਕਰਦੇ ਗਾਹਕਾਂ ਦਾ ਫਾਇਦਾ। ਆ ਲਓ ਚੱਕੋ ਡਿਜ਼ਾਈਨ।
ਇਸ ਹਿਸਾਬ ਨਾਲ ਤਾਂ ਕੱਪੜੇ ਮਾ ਔਲਾ ਹੀ ਬਹੁਤ ਆ।
2000, 2500 ਰੁਪਏ। ਪਰ ਏਕੇ ਕਲੈਕਸ਼ਨ ਨੇ ਸੇਲ ਲਾਤੀ 15 ਦਿਨ ਦੀ, ਰੇਟ ਕਰਤਾ 699 ਰੁਪਏ।
ਸਿਰਫ 699 ਰੁਪਏ?
ਹਾਂਜੀ, ਹਾਂਜੀ, 699 ਰੁਪਏ। ਪਹਿਲਾਂ ਆਓ, ਪਹਿਲਾਂ ਪਾਓ। 15 ਦਿਨ ਦੀ ਸੇਲ ਲੱਗੀ ਹੈ।
ਇਹਦੇ ਨਾਲ ਫਿਰ ਜ਼ਰੂਰ ਕਾਲਾ ਰੰਗ ਨਹੀਂ ਹੋਣਾ, ਤੁਸੀਂ ਕਾਲਾ ਰੰਗ ਬਲੈਕ ਮਾ ਵੇਚਦੇ ਹੋਵੋਗੇ।
ਨਹੀਂ ਜੀ ਨਹੀਂ, ਬਲੈਕ ਵੀ ਦਊਂਗਾ, ਫਰੋਜ਼ੀ ਵੀ ਦਊਂਗਾ, ਸਕਾਈ ਵੀ ਦਊਂਗਾ।
ਇਹਦਾ ਫਿਰ ਜ਼ਰੂਰ ਤੁਸੀਂ ਰੇਟ ਮਹਿੰਗਾ ਦੱਸੋਗੇ।
ਡਿਜ਼ਾਈਨ ਹੋਣਗੇ 500 ਤੋਂ ਲੈ ਕੇ 600 ਇਹਦੇ ਵਿੱਚ। ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ, ਧਾਗੇ ਦਾ ਕੰਮ ਹੈ, ਨਾਲ ਦੁਪੱਟਿਆਂ ਦੇ ਵਰਕ।
ਇਹਦਾ ਕਿਆ ਰੇਟ ਹੈ ਕਾਲੇ ਸੂਟ ਦਾ? ਇਹ ਵੀ
ਉਹੀ ਦੱਸੋ। 699, 699। ਇਹ ਵਾਹ ਜੀ ਡਿਜ਼ਾਈਨ ਲੱਗਣੇ ਜੀ 699 ਰੁਪਏ। ਇੱਕ ਧਾਗੇ ਦਾ ਕੰਮ ਦੋ ਜਾਮ ਦੇ ਉੱਤੇ।
ਇੱਕ ਜਿਹੜਾ ਫੋਟੋ ਆ ਚੱਲਦਾ, ਇਹਨੂੰ ਪਹਿਲਾਂ ਆਹ ਦਿਖਾਓ ਮੈਨੂੰ, ਫੋਟੋ ਵਾਲਾ ਦਿਖਾਓ, ਇੱਕ ਜਿਹੜਾ ਫੋਟੋ ਵਾਲਾ ਡਿਜ਼ਾਈਨ ਚੱਲਦਾ।
ਕਰੋ ਚੈੱਕ, ਸੇਮ ਫੋਟੋ ਵਾਲਾ ਸੂਟ ਆ, ਕਰ ਲਓ ਚੈੱਕ ਫੋਟੋ। ਬਾਜ਼ਾਰ ਦਾ ਰੇਟ ਹੈਗਾ 2-2000 ਰੁਪਏ, 3-3000 ਰੁਪਏ। ਲੀਲਨ ਦਾ ਕੱਪੜਾ ਇਹ ਜਿਹੜਾ ਪਿਓਰ ਲੀਲਨ ਜਿਹਨੂੰ ਕਹਿੰਦੇ ਆ। ਆ ਲਓ।
ਤੁਹਾਡੇ ਪਾ ਕਿੰਨੇ ਦਾ? 1400 ਦਾ?
899 ਰੁਪਏ ਦਾ, 899 ਰੁਪਏ ਦਾ।
899 ਦਾ।
ਪਿਓਰ ਲੀਲਨ ਦਾ ਕੱਪੜਾ, ਡਿਜ਼ਾਈਨ ਦਊਂਗਾ 200 ਤੋਂ ਲੈ ਕੇ 500 ਇਹਦੇ ਵਿੱਚ।
ਇਹ ਵਾਲਾ ਤਾਂ 350 ਰੁਪਏ ਦਾ ਕੱਲਾ ਦੁਪੱਟਾ ਹੀ ਹੈ।
ਆ ਲਓ, ਪਿਓਰ ਹੋਇਆ ਵਾ, ਬਾਜੂ ਤੇ ਵਰਕ ਰਹੂਗਾ।
350, 400 ਦਾ।
ਆ ਲਓ, ਬਾਜੂਆਂ ਕਰ ਲਓ
ਚੈੱਕ। ਵਾਹ ਜੀ ਵਾਹ, ਬਾਜੂ ਵੀ ਵਰਕ ਦਊਂਗੇ?
ਹਾਂਜੀ, ਹਾਂਜੀ, ਬਾਜੂ ਵੀ
ਇਸੀ ਰੇਟ ਦੇ ਵਿੱਚ, ਵਾਹ ਜੀ ਵਾਹ।
ਸੇਮ ਬਾਜੂ ਵੀ ਵਰਕ।
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।